Hello friends, welcome back to my YouTube channel. ਅੱਜ ਆਪਾਂ ਬਣਾਈ ਹੈ ਜੀ ਸਾਬੂਤ ਪਿਆਜ਼ ਦੀ ਬਹੁਤ ਹੀ ਜ਼ਿਆਦਾ ਟੇਸਟੀ ਰੈਸਪੀ ਤੇ ਇਹਨੂੰ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਜਿਹੜੀ ਇਹ ਬਣੀ ਹੈ ਤੇ ਇਹਨੂੰ ਬਣਾਉਣ ਲਈ ਜਿਹੜੀ ਰੈਸਪੀ ਆਪਾਂ ਅੱਗੇ ਸ਼ੇਅਰ ਕਰਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਰੈਸਪੀਜ਼ ਵੀ ਸ਼ੇਅਰ ਕਰ ਸਕਾਂ। ਚਲੋ ਜੀ, ਹੁਣ ਇਹਦੀ ਰੈਸਪੀ ਆਪਾਂ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ ਲਏ ਆ ਜੀ ਸਾਬੂਤ ਪਿਆਜ਼ ਮੀਡੀਅਮ ਸਾਈਜ਼ ਦੇ, ਇਹਨਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਹੁਣ ਆਪਾਂ ਇਹਨਾਂ ਦੇ ਵਿਚਕਾਰ ਇਸ ਤਰੀਕੇ ਨਾਲ ਕੱਟ ਲਗਾ ਲਾਂਗੇ। ਇਸ ਤਰੀਕੇ ਨਾਲ ਆਪਾਂ ਸਾਰੇ ਪਿਆਜ਼ ਦੇ ਵਿੱਚ ਜਿਹੜੇ ਕੱਟ ਲਗਾ ਲਾਂਗੇ ਤਾਂ ਕਿ ਜਿਹੜੇ ਪੱਕਣ ਸਮੇਂ ਆਸਾਨੀ ਨਾਲ ਪੱਕ ਜਾਣ। ਹੁਣ ਆਪਣਾ ਜਿਹੜਾ ਤੇਲ ਆ ਉਹ ਗਰਮ ਹੋ ਚੁੱਕਿਆ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਚਮਚ ਜੀਰਾ, ਇੱਕ ਚਮਚ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਰ੍ਹੋਂ ਦਾ, ਇਹਨੂੰ ਆਪਾਂ ਰਾਈ ਵੀ ਕਹਿ ਦਿੰਦੇ ਹਾਂ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਸਣ ਦਾ ਪੇਸਟ। ਲਸਣ ਦਾ ਪੇਸਟ ਪਾਉਣ ਤੋਂ ਬਾਅਦ ਆਪਾਂ ਜਿਹੜੀ ਫਲੇਮ ਹੈ ਇਹਨੂੰ ਘੱਟ ਕਰ ਦੇਣਾ ਤੇ ਚੰਗੀ ਤਰ੍ਹਾਂ ਨਾਲ ਇਹਨੂੰ ਦੋ ਮਿੰਟ ਤੱਕ ਇਸੇ ਤਰ੍ਹਾਂ ਭੁੰਨਣਾ। ਫਲੇਮ ਨੂੰ ਘੱਟ ਹੀ ਰੱਖਣਾ ਤਾਂ ਕਿ ਜਿਹੜੀ ਲਸਣ ਥੱਲੇ ਨਾ ਲੱਗੇ। ਲਸਣ ਦੇ ਪੇਸਟ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਟਮਾਟਰ, ਜਿਹੜੇ ਆਪਾਂ ਪਹਿਲਾਂ ਹੀ ਗ੍ਰਾਈਂਡ ਕਰਕੇ ਰੱਖ ਲਏ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਟਮਾਟਰ ਪਾਉਣ ਨਾਲ ਜਿਹੜਾ ਇਹਦਾ ਕਲਰ ਆ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਟਮਾਟਰ ਪਾਉਣ ਤੋਂ ਬਾਅਦ ਇਹਨੂੰ ਤਿੰਨ ਚਾਰ ਮਿੰਟ ਤੱਕ ਚੰਗੀ ਤਰ੍ਹਾਂ ਭੁੰਨਣਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਨੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਹਲਦੀ ਪਾਊਡਰ, ਅੱਧਾ ਚਮਚ ਪਾਉਣਾ ਜੀ ਗਰਮ ਮਸਾਲਾ ਤੇ ਅੱਧਾ ਚਮਚ ਜਿਹੜੀ ਘਰ ਦੀ ਪੀਸੀ ਲਾਲ ਮਿਰਚ ਆ, ਇੱਕ ਚਮਚ ਪਾਇਆ ਜੀ ਆਪਾਂ ਨਮਕ ਦਾ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਸਾਲਿਆਂ ਨੂੰ ਮਿਕਸ ਕਰ ਲਾਂਗੇ। ਅੱਧਾ ਚਮਚ ਆਪਾਂ ਜੀ ਪਾਇਆ ਰੋਸਟਡ ਜੀਰਾ ਪਾਊਡਰ। ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਜਿੰਨਾ ਆਪਾਂ ਮਸਾਲੇ ਨੂੰ ਭੁੰਨਾਂਗੇ, ਜਿਹੜੀ ਸਬਜ਼ੀ ਓਨੀ ਜ਼ਿਆਦਾ ਟੇਸਟੀ ਬਣਦੀ ਹੈ। ਇਸ ਤਰੀਕੇ ਨਾਲ ਇਹਨੂੰ ਚਾਰ ਪੰਜ ਮਿੰਟ ਤੱਕ ਘੱਟ ਫਲੇਮ 'ਤੇ ਭੁੰਨਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਕੜਛੀ ਦਹੀਂ ਦੀ। ਦਹੀਂ ਦੇ ਨਾਲ ਇਹਦਾ ਜਿਹੜਾ ਫਲੇਵਰ ਆ ਬਹੁਤ ਹੀ ਵਧੀਆ ਆਊਗਾ। ਇਸ ਤਰੀਕੇ ਨਾਲ ਦਹੀਂ ਨੂੰ ਵੀ ਆਪਾਂ ਦੋ ਤਿੰਨ ਮਿੰਟ ਤੱਕ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਨਾ। ਹੁਣ ਆਪਣੀ ਜਿਹੜੀ ਤਰੀ ਹੈਗੀ ਬਣ ਕੇ ਤਿਆਰ ਹੈ ਜੀ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਪਿਆਜ਼। ਪਿਆਜ਼ ਨੂੰ ਆਪਾਂ ਇਸੇ ਤਰੀਕੇ ਨਾਲ ਹੀ ਵਿੱਚ ਪਾ ਦੇਣਾ। ਚੰਗੀ ਤਰ੍ਹਾਂ ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਉੱਪਰ ਕਸੂਰੀ ਮੇਥੀ ਦਾ ਇੱਕ ਚਮਚ। ਇਹਦੇ ਨਾਲ ਜਿਹੜਾ ਟੇਸਟ ਆ ਬਹੁਤ ਹੀ ਵਧੀਆ ਆਉਂਦਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਗ੍ਰੇਵੀ ਦੇ ਵਿੱਚ। ਪਿਆਜ਼ ਨੂੰ ਪੰਜ ਮਿੰਟ ਤੱਕ ਇਸ ਤਰ੍ਹਾਂ ਗ੍ਰੇਵੀ 'ਚ ਪਕਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਐਡ ਕਰਾਂਗੇ ਤਾਂ ਕਿ ਜਿਹੜੇ ਪਿਆਜ਼ ਹੈਗੇ ਉਹ ਚੰਗੀ ਤਰ੍ਹਾਂ ਨਾਲ ਘੱਟ ਫਲੇਮ 'ਤੇ ਪੱਕ ਜਾਣ। ਹੁਣ ਤੁਸੀਂ ਦੇਖ ਸਕਦੇ ਹੋ ਪਿਆਜ਼ ਆ ਜਿਹੜੇ ਆਪਣੇ ਪੱਕਣੇ ਸ਼ੁਰੂ ਹੋ ਗਏ ਆ। ਜਿੱਦਾਂ ਜਿੱਦਾਂ ਪਿਆਜ਼ ਪੱਕਣਗੇ ਉਸੇ ਤਰ੍ਹਾਂ ਜਿਹੜੀ ਗ੍ਰੇਵੀ ਹੈ ਇਹਦੀ ਘਟਦੀ ਜਾਊਗੀ।
ਉਸੇ ਅਕੋਰਡਿੰਗ ਤੁਸੀਂ ਪਾਣੀ ਪਾਉਣਾ। ਇਸ ਤਰੀਕੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਦਸ ਤੋਂ ਪੰਦਰਾਂ ਮਿੰਟ ਤੱਕ ਜਿਹੜਾ ਘੱਟ ਫਲੇਮ 'ਤੇ ਪਕਾਉਣਾ, ਤਾਂ ਕਿ ਚੰਗੀ ਤਰ੍ਹਾਂ ਨਾਲ ਪੱਕ ਜਾਣ। ਤੁਸੀਂ ਇਹਨੂੰ ਉੱਪਰੋਂ ਢੱਕ ਦੇਣਾ, ਢੱਕਣ ਨਾਲ ਜਿਹੜੇ ਜਲਦੀ ਬਣ ਜਾਣਗੇ। ਆਪਣੇ ਪਿਆਜ਼ ਹੈ ਜੀ ਚੰਗੀ ਤਰੀਕੇ ਨਾਲ ਪੱਕ ਪੱਕ ਗਏ ਹੈਗੇ। ਜਿਹੜੀ ਆਪਣੀ ਸਬਜ਼ੀ ਆ ਬਣ ਕੇ ਤਿਆਰ ਹੈਗੀ। ਹੁਣ ਆਪਾਂ ਜਿਹੜਾ ਗੈਸ ਦੀ ਫਲੇਮ ਹੈ ਇਹਨੂੰ ਬੰਦ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਵਧੀਆ ਬਣੀ ਆ। ਤੁਹਾਨੂੰ ਮੇਰੀ ਇਹ ਰੈਸਪੀ ਹੈ ਜਿਹੜੀ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀ ਰੈਸਪੀ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈਗੀ। ਇਹਨੂੰ ਬਣਾ।